ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel bright Punjab ਤੇ। ਦੋਸਤੋ, ਅੱਜ ਆਪਾਂ ਜਿਹੜਾ ਟੌਪਿਕ ਕਰਨ ਜਾ ਰਹੇ ਹਾਂ ਉਹ Punjabi master cadre E T T second paper ਦੇ ਲਈ ਮਹੱਤਵਪੂਰਨ ਰਹੇਗਾ, ਜਿਹੜਾ ਕਿ ਬਾਬਾ ਬਲਵੰਤ ਹੈ, ਇਹ ਆਧੁਨਿਕ ਕਾਵਿ ਦੇ ਵਿੱਚ ਆਉਂਦਾ ਹੈ। ਤਾਂ ਇਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਜਾਣਕਾਰੀ ਪ੍ਰਾਪਤ ਕਰਾਂਗੇ। ਸ਼ੁਰੂ ਕਰਦੇ ਹਾਂ। ਬਾਬਾ ਬਲਵੰਤ, ਇਹਨਾਂ ਦਾ ਜਨਮ ਕਦੋਂ ਹੋਇਆ ਸੀ? ਇਹ ਇੱਕ ਇੰਪੋਰਟੈਂਟ ਕੁਐਸਚਨ ਬਣ ਜਾਏਗਾ। ਉੱਨੀ ਸੌ ਪੰਦਰਾਂ ਦੇ ਵਿੱਚ। ਕਿੱਥੇ? ਅੰਮ੍ਰਿਤਸਰ ਦੇ ਵਿੱਚ। ਕਈ ਵਾਰੀ ਜਨਮ ਨਹੀਂ ਪੁੱਛ ਕੇ ਕਦੋਂ ਹੋਇਆ, ਕਈ ਵਾਰੀ ਜਗ੍ਹਾ ਪੁੱਛਦੇ ਨੇ ਕਿ ਕਿੱਥੇ ਹੋਇਆ, ਕਿਹੜੇ ਸ਼ਹਿਰ ਦੇ ਵਿੱਚ ਹੋਇਆ, ਤੇ ਅੰਮ੍ਰਿਤਸਰ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਬਚਪਨ ਦਾ ਨਾਮ ਕੀ ਸੀ? ਮੰਗਲ ਸੈਨ। ਬਚਪਨ ਦੇ ਹੋਰ ਵੀ ਨਾਮ ਸੀ, ਜਿਵੇਂ ਮੰਗਲ ਸੈਨ, ਰੋੜਾ ਮੱਲ ਇਹਨਾਂ ਦੀ ਮਾਤਾ ਦੇ ਨਾਮ ਇਹਨਾਂ ਦਾ ਰੱਖਿਆ ਸੀ, ਬਲਵੰਤ ਰਾਏ, ਬਾਬਾ ਬਲਵੰਤ। ਫਿਰ ਇਹਨਾਂ ਦੇ ਇਸ ਨਾਮ ਦੇ ਹੇਠ ਇਹਨਾਂ ਨੇ ਰਚਨਾਵਾਂ ਸ਼ੁਰੂ ਕੀਤੀਆਂ ਲਿਖਣੀਆਂ। ਇੱਕ ਪ੍ਰਗਤੀਵਾਦੀ ਕਵੀ ਸੀ, ਪ੍ਰਗਤੀਵਾਦੀ ਧਾਰਾ ਦਾ ਕਵੀ ਸੀ। ਇਹਨਾਂ ਦਾ ਦੇਹਾਂਤ ਹੋਇਆ ਸੀ ਉੱਨੀ ਸੌ ਬਹੱਤਰ ਵਿੱਚ। ਕਿੱਥੇ ਹੋਇਆ ਸੀ? ਨਵੀਂ ਦਿੱਲੀ ਦੇ ਵਿੱਚ। ਤੇ ਲੂ ਲੱਗਣ ਕਰਕੇ ਇਹਨਾਂ ਦਾ ਦੇਹਾਂਤ ਹੋਇਆ ਸੀ। ਕਿਵੇਂ? ਲੂ ਲੱਗਣ ਕਰਕੇ। ਸੁਤੰਤਰਤਾ ਸੰਗਰਾਮ ਵਿੱਚ ਭਾਗ ਵੀ ਲਿਆ ਸੀ। ਫਾਰਸੀ ਪੁਸਤਕਾਂ ਇਹਨਾਂ ਨੇ ਪਿਤਾ ਪਾਸੋਂ ਗਿਆਨ ਹਾਸਲ ਕੀਤਾ ਸੀ ਤੇ ਹਿੰਦੀ ਪੁਸਤਕਾਂ ਮਾਤਾ ਪਾਸੋਂ ਗਿਆਨ ਹਾਸਲ ਕੀਤਾ ਸੀ। ਇਹਨਾਂ ਦਾ ਦਾਦਾ ਜੀ ਵੀ ਬ੍ਰਜ ਭਾਸ਼ਾ ਦੇ ਵਿਦਵਾਨ ਸੀ ਤੇ ਮਾਤਾ ਜਿਹੜੀ ਵੈਸ਼ਨੋ ਦੇਵੀ ਦਾ ਕਿੱਸਾ ਵੀ ਉਹਨਾਂ ਨੇ ਲਿਖਿਆ ਸੀ। ਇਹਨਾਂ ਨੇ ਪੜ੍ਹਨ ਦਾ ਕੰਮ ਕੀਤਾ ਸੀ, ਕੰਮ ਵੀ ਕਰੇ ਸੀ ਨਾ ਨਾਲ ਨਾਲ ਪੜ੍ਹਾਈ ਦੇ ਨਾਲ ਨਾਲ, ਜਿਵੇਂ ਨਵਯੁੱਗ ਪ੍ਰੈਸ ਪ੍ਰੂਫ ਆਦਿ ਵਿੱਚ ਪੜ੍ਹਨ ਦਾ ਕੰਮ ਕੀਤਾ ਸੀ। ਇਹ ਦਿੱਲੀ ਦੇ ਵਿੱਚ ਉਹਨਾਂ ਕੰਮ ਕੀਤਾ ਸੀ। ਮੁਨੀਮੀ ਦਾ ਕਾਰਜ ਵੀ ਕੀਤਾ ਸੀ ਉਹਨਾਂ ਨੇ ਕੰਮ, ਮੁਨੀਮ ਵੀ ਰਿਹਾ ਸੀ, ਲਿਫਾਫੇ ਬਣਾਉਣਾ, ਸੂਤ ਦੀ ਸਫਾਈ। ਕੁਲਬੀਰ ਕਾਂਗ ਨੇ ਉੱਨੀ ਸੌ ਪੰਦਰਾਂ ਇਹਨਾਂ ਦਾ ਜਨਮ ਮੰਨਦੇ ਨੇ ਤੇ ਸੁਮੇਰ ਸਿੰਘ ਵੀ ਇਹਨਾਂ ਦਾ ਜਨਮ ਉੱਨੀ ਸੌ ਪੰਦਰਾਂ ਹੀ ਮੰਨਦੇ ਨੇ, ਜਿਹੜਾ ਕਿ ਆਪਾਂ ਪੜ੍ਹਿਆ ਹੈ। ਜਿਹੜੇ ਐਸ ਐਸ ਤਰਸੇਮ ਨੇ, ਡਾਕਟਰ ਐਸ ਤਰਸੇਮ, ਉਹ ਉੱਨੀ ਸੌ ਤੇਰਾਂ ਮੰਨਦੇ ਨੇ ਇਹਨਾਂ ਦਾ ਜਨਮ। ਇਹ ਕਈ ਵਾਰੀ ਡਾਇਰੈਕਟ ਨਾਮ ਦੇ ਕੇ ਪੁੱਛ ਲੈਣ, ਜ਼ਿਆਦਾ ਡਿਫੀਕਲਟ ਐਗਜ਼ਾਮ ਪਾਉਣ ਤਾਂ, ਕਿ ਐਸ ਤਰਸੇਮ ਅਨੁਸਾਰ ਬਾਬਾ ਬਲਵੰਤ ਦਾ ਜਨਮ ਕਦੋਂ ਹੋਇਆ ਮੰਨਿਆ ਜਾਂਦਾ ਹੈ, ਤਾਂ ਉੱਨੀ ਸੌ ਪੰਦਰਾਂ ਵਿੱਚ। ਜਵਾਲਾਮੁਖੀ ਕਾਵਿ ਸੰਗ੍ਰਹਿ ਵਿੱਚ ਉੱਨੀ ਇਹਨਾਂ ਨੇ ਲਿਖਿਆ ਸੀ। ਇਹਨਾਂ ਨੇ ਉਹਦੇ ਵਿੱਚ ਆਪਣੇ ਜਨਮ ਦੀ ਤਰੀਕ ਕਦੋਂ ਦਿੱਤੀ ਸੀ? ਇਹਨਾਂ ਦੇ ਕਾਵਿ ਸੰਗ੍ਰਹਿ ਜਵਾਲਾਮੁਖੀ ਜੋ ਕਿ ਉੱਨੀ ਸੌ ਤਰਤਾਲੀ ਵਿੱਚ ਆਇਆ ਸੀ, ਇਹ ਇਹਨਾਂ ਦੇ ਵਿੱਚ ਇਹਨਾਂ ਨੇ ਉੱਨੀ ਸੌ ਪੰਦਰਾਂ ਜਨਮ ਦੱਸਿਆ ਹੈ। ਹੋਰ ਅੱਗੇ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਜਿਵੇਂ ਕਿ ਇਹਨਾਂ ਦਾ ਇਹ ਜੀਵਨ ਦੇ ਵਿੱਚ ਵਿਆਹ ਤੋਂ ਬਿਨਾਂ ਇਹਨਾਂ ਜੀਵਨ ਬਤੀਤ ਕੀਤਾ, ਰਚਨਾਵਾਂ ਕੀਤੀਆਂ, ਪਰ ਕ੍ਰਿਸ਼ਨਾ ਨਾਲ ਇਹਨਾਂ ਦਾ ਪਿਆਰ ਸੀ। ਕ੍ਰਿਸ਼ਨਾ ਨਾਮ ਕੁੜੀ ਸੀ, ਉਹਦੇ ਨਾਲ ਇਹਨਾਂ ਦਾ ਪਿਆਰ ਸੀ। ਉਰਦੂ ਕਵੀ ਮੁਹੰਮਦ ਇਕਬਾਲ ਤੋਂ ਪ੍ਰਭਾਵਿਤ ਹੋਇਆ ਸੀ। ਕਿਹੜੇ ਕਵੀ? ਉਰਦੂ ਕਵੀ ਕਿਹੜਾ ਸੀ ਕਈ ਵਾਰ ਪੁੱਛ, ਤਾਂ ਕੀ ਨਾਮ ਹੈ? ਉਰਦੂ ਕਵੀ ਮੁਹੰਮਦ ਇਕਬਾਲ। ਪਹਿਲੀ ਪੰਜਾਬੀ ਰਚਨਾ ਕਿਹੜੀ ਸੀ ਇਹਨਾਂ ਦੀ? ਉੱਨੀ ਸੌ ਤੀਹ ਵਿੱਚ, ਇਹ ਮਹੱਤਵਪੂਰਨ ਹੈ, ਸ਼ੇਰੇ ਹਿੰਦ ਉਰਦੂ ਵਿੱਚ ਛਪੀ ਸੀ, ਜਿਹੜੀ ਕਿ ਉੱਨੀ ਸੌ ਤੀਹ ਦੇ ਵਿੱਚ ਬਾਬਾ ਬਲਵੰਤ ਦੀ ਪਹਿਲੀ ਪੰਜਾਬੀ ਰਚਨਾ ਸੀ, ਪਰ ਲਿਖੀ ਉਰਦੂ ਵਿੱਚ ਸੀ। ਇਹਨਾਂ ਦਾ ਆਧਾਰ ਕੀ ਬਣਾਇਆ ਸੀ ਭਾਸ਼ਾ ਨੂੰ? ਉਰਦੂ। ਅੰਗਰੇਜ਼ੀ ਸਰਕਾਰ ਵੱਲੋਂ ਇਸ ਨੂੰ ਜ਼ਬਤ ਕਰ ਲਿਆ ਗਿਆ ਸੀ।
ਪੰਜਾਬੀ ਵਿੱਚ ਲਿਖਣ ਦੀ ਪ੍ਰੇਰਣਾ ਇਹਨਾਂ ਨੇ ਦੇਵੀਦਾਸ ਹਿੰਦੀ ਤੋਂ ਪ੍ਰਾਪਤ ਕੀਤੀ ਸੀ। ਕਿਸ ਤੋਂ? ਦੇਵੀਦਾਸ ਹਿੰਦੀ ਤੋਂ। ਪਹਿਲੀ ਪੰਜਾਬੀ ਰਚਨਾ ਵੀ ਸ਼ੇਰੇ ਹਿੰਦ ਹੀ ਹੈ, ਜਿਹੜੀ ਕਿ ਪੰਜਾਬੀ ਵਿੱਚ ਵੀ ਇਹਨਾਂ ਨੇ ਕੀਤੀ ਤੇ ਉਰਦੂ ਵਿੱਚ ਵੀ। ਉੱਨੀ ਸੌ ਤੀਹ ਵਿੱਚ ਜਿਹੜੀ ਰਚਨਾ ਆਈ ਸੀ ਬਾਬਾ ਬਲਵੰਤ ਦੀ। ਇਹਨਾਂ ਨੇ ਬਚਪਨ ਵਿੱਚ ਹੀ ਅੰਮ੍ਰਿਤਸਰ ਦੇ ਵਿੱਚ ਲੰਡੇ ਲਿਪੀ ਸਿੱਖੀ ਸੀ, ਜਿਹੜੀ ਕਿ ਮਨੀਮੀ ਦੇ ਵਿੱਚ ਕੰਮ ਆਉਂਦੀ ਸੀ ਇਹ ਲਿਪੀ, ਮਨੀਮੀ ਕਰਦੇ ਟਾਈਮ। ਫਿਰ ਉੱਨੀ ਸੌ ਇਕਿਆਲੀ ਦੇ ਵਿੱਚ ਇਹਨਾਂ ਦੇ ਇੱਕ, ਅੱਗੇ ਆਪਾਂ ਇਹਨਾਂ ਰਚਨਾਵਾਂ ਪੜ੍ਹਦੇ ਹਾਂ ਨਾ, ਰਚਨਾਵਾਂ ਕੀਤੀ, ਜਿਹੜੀ ਰਚਨਾਵਾਂ ਕੀਤੀਆਂ। ਉੱਨੀ ਸੌ ਇਕਿਆਲੀ ਵਿੱਚ ਇਹਨਾਂ ਦਾ ਕਾਵਿ ਸੰਗ੍ਰਹਿ ਆਉਂਦਾ ਮਾਂ ਨਾਚ। ਫਿਰ ਉਸ ਤੋਂ ਬਾਅਦ ਉੱਨੀ ਸੌ ਬਿਆਲੀ ਵਿੱਚ ਅਮਰਗੀਤ, ਉੱਨੀ ਸੌ ਤਰਤਾਲੀ ਵਿੱਚ ਜਵਾਲਾਮੁਖੀ, ਉੱਨੀ ਸੌ ਇਕਵੰਜਾ ਦੇ ਵਿੱਚ ਬੰਦਰਗਾਹ ਜਿਹੜੀ ਕਿ ਸ਼ਾਹਕਾਰ ਰਚਨਾ ਹੈ, ਸੁਗੰਧ ਸਮੀਰ ਉੱਨੀ ਸੌ ਉਣਾਹਠ ਵਿੱਚ। ਮਹੱਤਵਪੂਰਨ ਸਾਰੇ ਤੁਸੀਂ ਈਅਰ ਵੀ ਯਾਦ ਕਰ ਸਕਦੇ ਹੋ ਤਾਂ ਹੈਲਪਫੁਲ ਰਹਿਣਗੇ। ਜਿਵੇਂ ਮਾਂ ਨਾਚ ਉੱਨੀ ਸੌ ਇਕਿਆਲੀ, ਉੱਨੀ ਸੌ ਬਿਆਲੀ ਅਮਰਗੀਤ, ਫਿਰ ਉੱਨੀ ਸੌ ਤਰਤਾਲੀ ਜਵਾਲਾਮੁਖੀ, ਉੱਨੀ ਸੌ ਇਕਵੰਜਾ ਬੰਦਰਗਾਹ ਸ਼ਾਹਕਾਰ ਰਚਨਾ ਇਹਨਾਂ ਦੀ ਕਈ ਵਾਰ ਪੁੱਛ ਲੈਂਦੇ ਨੇ ਬਾਬਾ ਬਲਵੰਤ ਦੀ ਸ਼ਾਹਕਾਰ ਰਚਨਾ ਕਿਹੜੀ ਹੈ, ਤਾਂ ਬੰਦਰਗਾਹ ਲਗਾਓਗੇ। ਸੁਗੰਧ ਸਮੀਰ ਉੱਨੀ ਸੌ ਉਣਾਹਠ ਵਿੱਚ। ਨੈਕਸਟ ਅੱਗੇ ਆਪਾਂ ਕਰਦੇ ਹਾਂ ਹੋਰ ਜਾਣਕਾਰੀ ਪ੍ਰਾਪਤ। ਇਹਨਾਂ ਨੇ ਵਾਰ ਕਾਵਿ ਸੰਗ੍ਰਹਿ ਦੇ ਨਾਲ ਨਾਲ ਵਾਰਤਕ ਵੀ ਰਚਨਾ ਕੀਤੀ ਹੈ, ਜਿਵੇਂ ਕਿ ਕਿਸੇ ਕਿਸ ਕਿਸ ਤਰ੍ਹਾਂ ਦੇ ਨਾਚ ਇਹਨਾਂ ਦੇ ਗਦ ਰਚਨਾ ਹੈ। ਵਾਰਤਕ ਨੂੰ ਲੇਖ ਕਹਿ ਦਿੰਦੇ ਨੇ। ਤੇ ਬਾਬਾ ਬਲਵੰਤ ਦੀ ਚੋਣਵੀਂ ਗਦ ਰਚਨਾ, ਇਹ ਵੀ ਬਾਬਾ ਬਲਵੰਤ ਦਾ ਨਾਮ ਵਿੱਚ ਆ ਗਿਆ ਨਾ, ਇਹ ਵੀ ਯਾਦ ਰਹਿ ਜਾਏਗਾ। ਆਪਣੇ ਆਪਣੇ ਰੰਗ, ਇਹ ਵੀ ਨਿਬੰਧ ਹੈ। ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਇਹਨਾਂ ਦਾ ਕਾਵਿ ਸਾਗਰ। ਬਾਬਾ ਬਲਵੰਤ ਨੇ ਕੋਟ ਦਿੱਤੀ ਇਹਨਾਂ ਬਾਰੇ ਲਿਖਿਆ ਹੈ ਕਿ ਬਾਬਾ ਬਾਬਾ ਜੀ ਐਤਵਾਰ ਜਾਂ ਛੁੱਟੀਆਂ ਵਾਲੇ ਦਿਨ ਆ ਜਾਂਦੇ ਤੇ ਉਹਨਾਂ ਦਿਨ ਕਲਾਸੀਕਲ ਸੰਗਤ ਵਿੱਚ, ਮਤਲਬ ਇਹਨਾਂ ਦੀ ਪਰਸਨੈਲਿਟੀ ਬਾਰੇ ਉਹਨਾਂ ਨੇ ਲਿਖਿਆ ਹੈ ਕੁਲਵੀਰ ਸਿੰਘ ਕੰਗ ਨੇ। ਇੱਕ ਮਾਰਕਸਵਾਦ ਅਧਿਐਨ ਕੀਤਾ ਸੀ ਇਹਨਾਂ ਨੇ, ਬਾਬਾ ਬਲਵੰਤ ਨੇ ਮਾਰਕਸਵਾਦ ਦਾ ਵੀ ਅਧਿਐਨ ਕੀਤਾ ਹੈ। ਆਜ਼ਾਦੀ ਦੇ ਸੰਘਰਸ਼ ਵਿੱਚ ਹਿੱਸਾ ਲਿਆ ਸੀ, ਕਾਂਗਰਸ ਪਾਰਟੀ ਨਾਲ ਜੁੜੇ ਰਹੇ ਸੀ ਬਾਬਾ ਬਲਵੰਤ। ਅੰਮ੍ਰਿਤਸਰ ਦੇ ਸੁਤੰਤਰਤਾ ਸੰਗਰਾਮੀਆਂ ਨਾਲ ਵੀ ਨੇੜਤਾ ਇਹਨਾਂ ਦੀ ਵਧੀ ਰਹੀ ਹੈ। ਉੱਨੀ ਸੌ ਤੀਹ ਵਿੱਚ ਇਹਨਾਂ ਦੇ ਨਾ ਵਾਰੰਟ ਆ ਗਏ ਇਹਨਾਂ ਸੰਬੰਧੀ ਗ੍ਰਿਫਤਾਰੀ ਹੋ ਗਈ ਸੀ ਉੱਨੀ ਸੌ ਤੀਹ ਦੇ ਵਿੱਚ, ਜਦੋਂ ਇਹਨਾਂ ਸ਼ੇਰੇ ਹਿੰਦ ਕਿਤਾਬ ਲਿਖੀ ਸੀ ਜਿਹੜਾ ਸੰਗ੍ਰਹਿ ਹੈ। ਉੱਨੀ ਸੌ ਤੀਹ ਵਿੱਚ ਕਾਂਗਰਸ ਪਾਰਟੀ ਦੇ ਮੈਂਬਰ ਵਜੋਂ ਚੁਣਿਆ ਗਿਆ ਸੀ, ਜੁਆਇਨ ਕੀਤਾ ਸੀ। ਉੱਨੀ ਸੌ ਤੀਹ ਦੇ ਇਸ ਸਮੇਂ ਦੀ ਗੱਲ ਕਰ ਰਹੇ ਹਾਂ ਆਪਾਂ। ਡਾਕਟਰ ਧਰਮਪਾਲ ਸਿੰਗਲ ਨੇ ਕਿਹਾ ਕਿ ਇਹਨਾਂ ਦੀ ਇੱਕ ਲੰਬੀ ਉਰਦੂ ਸੀ, ਉਰਦੂ ਦੀ ਨਜ਼ਮ ਹੈ, ਉਹ ਵੀ ਇਹਨਾਂ ਰਚਨਾ ਕੀਤੀ, ਜਿਹਦਾ ਨਾਂ ਸਿਰਲੇਖ ਕੀ ਸੀ? ਭਗਤ ਸਿੰਘ। ਇਹ ਵਿਚਾਰ ਹੈ ਡਾਕਟਰ ਧਰਮਪਾਲ ਸਿੰਗਲ ਨੇ ਕਿਹਾ ਕਿ ਉਹਨਾਂ ਦੀ ਇੱਕ ਲੰਬੀ ਉਰਦੂ ਨਜ਼ਮ ਹੈ ਜਿਹਦਾ ਨਾਮ ਸੀ ਭਗਤ ਸਿੰਘ, ਇਸ ਨੂੰ ਵੀ ਅੰਗਰੇਜ਼ਾਂ ਨੇ ਜ਼ਬਤ ਕਰ ਲਿਆ। ਇੱਕ ਪਹਿਲਾਂ ਪੜ੍ਹੀ ਸੀ ਆਪਾਂ ਸ਼ੇਰੇ ਹਿੰਦ ਉੱਨੀ ਸੌ ਤੀਹ ਦੇ ਵਿੱਚ, ਜਿਹਨੂੰ ਅੰਗਰੇਜ਼ ਸਰਕਾਰ ਨੇ ਜ਼ਬਤ ਕਰ ਲਿਆ ਸੀ। ਤੇ ਉਸ ਤੋਂ ਬਾਅਦ ਇੱਕ ਹੋਰ ਸੀ ਜਿਹੜੀ ਲੰਬੀ ਉਰਦੂ ਨਜ਼ਮ, ਇਹ ਡਾਕਟਰ ਧਰਮਪਾਲ ਸਿੰਗਲ ਦੇ ਅਨੁਸਾਰ ਭਗਤ ਸਿੰਘ ਉਸ ਸਿਰਲੇਖ ਸੀ, ਉਹਦਾ ਨਾਮ ਕੀ ਸੀ ਰਚਨਾ ਦਾ? ਲੰਬੀ ਉਰਦੂ ਨਜ਼ਮ ਸੀ ਭਗਤ ਸਿੰਘ, ਇਹਨਾਂ ਨੂੰ ਅੰਗਰੇਜ਼ਾਂ ਨੇ ਜ਼ਬਤ ਕਰ ਲਿਆ ਸੀ। ਹੁਣ ਆਪਾਂ ਕਰਦੇ ਹਾਂ ਰਚਨਾਵਾਂ ਬਾਰੇ ਡਿਟੇਲ ਵਿੱਚ। ਮਹਾਨਾਚ ਕਦੋਂ ਹੁੰਦਾ ਹੈ? ਉੱਨੀ ਸੌ ਇਕਿਆਲੀ ਵਿੱਚ। ਇਹਦੇ ਵਿੱਚ ਪਝੱਤਰ ਕਵਿਤਾਵਾਂ ਨੇ, ਪਚੱਤਰ। ਮੁੱਖ ਬੰਦ ਖਾਨ ਬਹਾਦਰ ਚੁਗਤਾਈ ਨੇ ਲਿਖਿਆ ਸੀ। ਕਈ ਵਾਰ ਪੁੱਛ ਲੈਂਦੇ ਨੇ ਇਸ ਦਾ ਮੁੱਖ ਬੰਦ ਕਿਸ ਨੇ ਲਿਖਿਆ, ਤਾਂ ਖਾਨ ਬਹਾਦਰ ਚੁਗਤਾਈ ਨੇ ਇਸ ਦਾ ਮੁੱਖ ਬੰਦ ਲਿਖਿਆ। ਪਾਲ ਸਿੰਘ ਨੂੰ ਸਮਰਪਿਤ ਹੈ। ਮਹਾਨਾਚ ਕਿਸ ਨੂੰ ਸਮਰਪਿਤ ਹੈ? ਪਾਲ ਸਿੰਘ ਨੂੰ ਸਮਰਪਿਤ ਹੈ। ਜਿਹੜਾ ਮੁੱਖ ਬੰਦ ਹੈ ਖਾਨ ਬਹਾਦਰ ਚੁਗਤਾਈ ਨੇ ਲਿਖਿਆ ਸੀ। ਪਹਿਲੀ ਨਜ਼ਮ ਹੈ ਇਸ ਵਿੱਚ ਬਾਗੀ ਨਾਂ ਦੀ ਉੱਤਮ ਕਲਾਸੀਕਲ ਨਜ਼ਮ ਮੰਨੀ ਗਈ ਹੈ। ਬਾਗੀ ਜਿਹੜੀ ਨਜ਼ਮ ਹੈ ਉੱਤਮ ਕਲਾਸੀਕਲ ਨਜ਼ਮ ਮੰਨੀ ਗਈ ਹੈ। ਸਮਾਜਵਾਦੀ ਸੁਰ ਰਚਨਾਵਾਂ ਵਿੱਚ ਮਿਲਦੀ ਹੈ ਆਪਾਂ ਨੂੰ। ਫਿਰ ਹੈ ਅਮਰ ਗੀਤ। ਜਿਹੜੀ ਮਹਾਨਾਚ ਹੈ ਇਹਦਾ ਮੁੱਖ ਬੰਦ ਲਿਖਿਆ ਸੀ ਖਾਨ ਬਹਾਦਰ ਚੁਗਤਾਈ ਨੇ, ਤੇ ਅਮਰ ਗੀਤ ਵਿੱਚ ਉਲਟਾ ਹੋ ਜਾਏਗਾ। ਇਹਦੀ ਭੂਮਿਕਾ ਜਾਂ ਮੁੱਖ ਬੰਦ ਕਿਹਨੇ ਲਿਖਿਆ ਸੀ? ਪਾਲ ਸਿੰਘ ਨੇ। ਸਮਰਪਿਤ ਕਿਹਨੂੰ ਹੈ? ਖਾਨ ਬਹਾਦਰ ਅਫਜ਼ਲ ਚੁਗਤਾਈ ਨੇ, ਇਸ ਨਾਂ ਨੂੰ ਸਮਰਪਿਤ ਹੈ। ਮਹਾਨਾਚ ਤਾਂ ਆਇਆ ਸੀ ਉੱਨੀ ਸੌ ਇਕਿਆਲੀ ਵਿੱਚ, ਉੱਨੀ ਸੌ ਬਿਆਲੀ ਵਿੱਚ ਆ ਗਿਆ ਅਮਰ ਗੀਤ। ਫਿਰ ਅੱਗੇ ਆ ਗਈ ਜਵਾਲਾਮੁਖੀ, ਇਹ ਕਾਵਿ ਸੰਗ੍ਰਹਿ, ਇਹਦੇ ਵਿੱਚ ਅਠਾਈ ਕਵਿਤਾਵਾਂ ਨੇ। ਇਹਦੇ ਵਿੱਚ ਮਹਾਨ ਸ਼ਖਸੀਅਤਾਂ ਜਿਵੇਂ ਕਿ ਆਇਨਸਟੀਨ ਹੋ ਗਿਆ, ਰੈਲਫ ਫੌਕਸ ਹੋ ਗਿਆ, ਟਰਾਸ ਟਰਾਟਸਕੀ ਹੋ ਗਿਆ, ਇਹ ਪੱਛਮੀ ਲੇਖਕਾਂ ਨੂੰ ਸਮਰਪਿਤ ਜਾਂ ਉਹ ਲਿਖਿਆ, ਉਹਨਾਂ ਦਾ ਚਿੱਤਰ ਉਹ ਲਿਖਿਆ ਹੈ, ਚਿੱਤਰ ਚਿੱਤਰਣ। ਅੱਗੇ ਆ ਗਿਆ ਬੰਦਰਗਾਹ ਉੱਨੀ ਸੌ ਇਕਵੰਜਾ ਵਿੱਚ, ਇਹ ਸ਼ਾਹਕਾਰ ਰਚਨਾ, ਬਸ ਇੰਨਾ ਕੁ ਯਾਦ ਰੱਖਣਾ, ਸ਼ਾਹਕਾਰ ਰਚਨਾ ਕਿਹੜੀ ਹੈ? ਬੰਦਰਗਾਹ। ਸੁਗੰਧ ਸਮੀਰ ਆ ਗਈ, ਇਹ ਇਹਦੇ ਵਿੱਚ ਇੱਕ ਸੈਕਿੰਡ ਦੋਸਤੋ, ਹਾਂਜੀ, ਅਠਾਈ ਕਵਿਤਾਵਾਂ ਨੇ ਸੁਗੰਧ ਸਮੀਰ ਵਿੱਚ, ਉੱਨੀ ਸੌ ਉਣਾਹਠ ਦੇ ਵਿੱਚ, ਉੱਨੀ ਸੌ ਉਣਾਹਠ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀ। ਨੈਕਸਟ ਅੱਗੇ ਪੜ੍ਹਦੇ ਹਾਂ ਆਪਾਂ। ਸੁਗੰਧ ਸਮੀਰ ਹੈ ਜਿਹੜਾ ਇਹ ਆਖਰੀ ਕਾਵਿ ਸੰਗ੍ਰਹਿ ਹੈ, ਇੰਪੋਰਟੈਂਟ ਹੈ। ਉੱਨੀ ਸੌ ਉਣਾਹਠ ਵਿੱਚ ਅਠਤਾਲੀ ਕਵਿਤਾਵਾਂ ਨੇ। ਇਹਦੇ ਚਾਰ ਭਾਗ ਨੇ, ਕਿਹੜੇ ਕਿਹੜੇ? ਰੰਗ ਅਤੇ ਸੁਗੰਧ, ਸਦਾਬਹਾਰ, ਯੁੱਗ ਚੇਤਨਾ ਤੇ ਮਜਬੂਰੀਆਂ। ਇਹ ਚਾਰ ਭਾਗ ਨੇ ਸੁਗੰਧ ਸਮੀਰ ਦੇ। ਇਹਦੇ ਵਿੱਚੋਂ ਸੂਝਵਾਦੀ ਪ੍ਰਵਿਰਤੀ ਦੀ ਨਜ਼ਰ ਆਉਂਦੀ ਹੈ। ਸਰਬੋਤਮ ਕਾਵਿ ਪੁਸਤਕ ਹੈ, ਭਾਸ਼ਾ ਵਿਭਾਗ ਵੱਲੋਂ ਇਹਨੂੰ ਮੰਨਿਆ ਗਿਆ। ਕਿਸ ਨੂੰ? ਸੁਗੰਧ ਸਮੀਰ। ਚਾਰ ਭਾਗ ਨੇ ਇਸ ਦੇ। ਮਹੱਤਵਪੂਰਨ ਤੱਥ ਕੀ ਇਹਦੇ ਬਾਰੇ ਪੜ੍ਹਦੇ ਹਾਂ ਬਾਬਾ ਬਲਵੰਤ ਬਾਰੇ। ਇੱਕ ਪਾਤਰ ਵਾਲੀ ਰਚਨਾ ਟੈਨੀਸਨੀ ਟੈਨੀਸਨ ਅਤੇ ਬਰਾਊਨਿੰਗ ਤੋਂ ਲਿਖਣ ਦੀ ਪ੍ਰੇਰਨਾ ਮਿਲੀ, ਇਹਨਾਂ ਨੇ ਉਹਨਾਂ ਕੋਲੋਂ ਸਿੱਖਿਆ ਸੀ। ਇੱਕ ਰਚਨਾ ਵਾਲੀ ਜਿਹੜੀ ਇੱਕ ਪਾਤਰ ਵਾਲੀ ਰਚਨਾ ਜਿਹੜੀ ਇਹ ਟੈਨੀਸਨ ਤੇ ਬਰਾਊਨਿੰਗ ਨਾਂ ਦਾ ਬੰਦਾ ਸੀ, ਉਹਨਾਂ ਪਾਸੋਂ ਲਿਖਣ ਦੀ ਪ੍ਰੇਰਨਾ ਪ੍ਰਾਪਤ ਕੀਤੀ ਸੀ। ਬਾਬਾ ਬਲਵੰਤ ਦਾ ਰੂਪ ਕਿਹੋ ਜਿਹਾ ਹੈ? ਜੋਗੀ ਵਾਲਾ, ਤੇ ਬਲਵੰਤ ਗਾਰਗੀ ਭੋਗੀ ਵਾਲਾ ਰੂਪ ਹੈ ਇਹਨਾਂ ਦਾ।
ਸੋਨੇਟ ਕਾਵਿ ਰੂਪ ਆਧਾਰ ਬਣਾ ਕੇ ਕਵਿਤਾ ਲਿਖਣਾ ਸ਼ੁਰੂ ਕੀਤਾ ਸੀ। ਪ੍ਰਗਤੀਵਾਦੀ ਵਿਚਾਰਧਾਰਾ, ਵਿਚਾਰਧਾਰਾ ਕਿਹੋ ਜਿਹੀ? ਕਈ ਵਾਰ ਪੁੱਛਣਗੇ ਬਾਬਾ ਬਲਵੰਤ ਤਾਂ ਪ੍ਰਗਤੀਵਾਦੀ। ਵਿਅੰਗ ਵਿੱਚ ਲਿਖਦੇ ਸੀ। ਪਿਆਰ ਨੂੰ ਉੱਤਮ ਮੰਨਦੇ ਹਨ। ਦੂਜੇ ਦੌਰ ਦਾ ਕਵੀ ਹੈ। ਕਈ ਵਾਰ ਐਗਜ਼ਾਮ ਦੇ ਵਿੱਚ ਪੁੱਛ ਲੈਂਦੇ ਨੇ ਕਿ ਕਿੰਨਵੇਂ ਦੌਰ ਦਾ ਬਾਬਾ ਬਲਵੰਤ ਹੈ, ਕਵੀ ਹੈ, ਤਾਂ ਦੂਜੇ ਦੌਰ ਦਾ। ਲੋਕ ਪਿੜ ਨੂੰ ਪ੍ਰਧਾਨਤਾ ਦਿੱਤੀ ਇਹਨਾਂ ਨੇ। ਸ਼ਤਾਬਦੀ ਵਰ੍ਹਾ ਦੋ ਹਜ਼ਾਰ ਪੰਦਰਾਂ ਵਿੱਚ ਮਨਾਇਆ ਗਿਆ। ਕਿਹਨਾਂ ਦਾ? ਬਾਬਾ ਬਲਵੰਤ ਦਾ। ਬਾਬਾ ਬਲਵੰਤ ਕਾਵਿ ਸੋਝੀ ਨੂੰ ਤ੍ਰੈ ਕਾਲਕ ਹੈ ਜਿਹੜਾ ਕਿ ਮੰਨਦਾ ਹੈ। ਕਾਵਿ ਸੋਝੀ ਤ੍ਰੈ ਕਾਲਕ ਹੈ, ਇਸ ਨੂੰ ਮੰਨਦਾ ਹੈ। ਜਿਵੇਂ ਕਿ ਭੂਤ ਕਾਲ ਤੇ ਇੱਕ ਤ੍ਰੈ ਕਾਲਕ ਹੈ ਬਾਬਾ ਬਲਵੰਤ, ਤ੍ਰੈ ਭੂਤਕਾਲ ਤੇ ਵਰਤਮਾਨ ਸੋਝੀ ਨੂੰ ਮਿਲਾ ਕੇ ਲਿਖਦਾ ਹੈ, ਭਵਿੱਖ ਮੁਖੀ ਸ਼ਾਇਰ ਬਣਿਆ ਹੈ। ਕੌਣ? ਬਾਬਾ ਬਲਵੰਤ। ਰਹੱਸਵਾਦੀ, ਅਧਿਆਤਮਵਾਦ, ਰੋਮਾਂਸਵਾਦ ਨੂੰ ਤਿਆਗ ਤੇ ਤਿਆਗ। ਸਮਾਜਵਾਦੀ, ਯਥਾਰਥਵਾਦੀ ਕਵੀ ਹੈ। ਮੁਹੱਬਤ ਰਚਨਾ ਇਹਨਾਂ ਦੀ ਹੈ। ਗੁਰਮੁਖ ਸਿੰਘ ਨੇ ਬਾਬਾ ਬਲਵੰਤ ਚੋਣਵੀਂ ਗਦ ਰਚਨਾ ਨੂੰ ਪੰਜ ਭਾਗਾਂ ਵਿੱਚ ਵੰਡਿਆ ਹੈ। ਕਿਸ ਨੇ ਵੰਡਿਆ ਹੈ ਚੋਣਵੀਂ ਗਦ ਰਚਨਾ ਨੂੰ ਪੰਜ ਭਾਗਾਂ ਵਿੱਚ? ਗੁਰਮੁਖ ਸਿੰਘ ਨੇ। ਕਿਹੜੀ ਰਚਨਾ ਹੈ ਬਾਬਾ ਬਲਵੰਤ ਦੀ? ਰੰਗ ਤੇ ਸੁਗੰਧ ਦਾ ਨੂਰ ਤੇ ਹੋਰ। ਲੇਖ ਕਿਹੜਾ ਹੈ? ਲੇਖਾਂ ਦਾ ਸੰਗ੍ਰਹਿ ਹੈ। ਗੁਰਮੁਖ ਸਿੰਘ ਨੇ ਸੰਪਾਦਿਤ ਕਰਿਆ ਸੀ। ਕਿਹੜਾ? ਰੰਗ ਤੇ ਰੰਗ ਦਾ ਨੂਰ ਤੇ ਹੋਰ, ਇਹ ਲੇਖਾਂ ਦਾ ਸੰਗ੍ਰਹਿ ਹੈ। ਮਾਂ ਨਾਚ ਹੁਣ ਆਪਾਂ ਪੜ੍ਹਦੇ ਹਾਂ, ਇਹਦੇ ਵਿੱਚ ਕਿਹੜੀ ਕਿਹੜੀ ਰਚਨਾਵਾਂ ਨੇ। ਤੇਰਾ ਮੇਲ, ਬਾਗੀ, ਇਹ ਮਾਂ ਨਾਚ ਵਿੱਚ ਨੇ। ਮਨੁੱਖੀ ਕਲਿਆਣ ਬਾਰੇ, ਬਾਗੀ ਕਿਹਦੇ ਬਾਰੇ ਹੈ? ਮਨੁੱਖੀ ਕਲਿਆਣ ਬਾਰੇ। ਸ਼ਾਮ ਦੀ ਲਾਲੀ, ਜਦ ਪਿਆਰ ਹੋਇਆ, ਸਿਤਾਰੇ, ਸ਼ਿਵ ਨਾਚ, ਤੇਰਾ ਇੱਕ ਦਿਲ ਹੈ ਜਾਂ ਦੋ, ਦੂਰ ਇੱਕ ਬੈਲ ਖੜੀ, ਸੁਨਹਿਰੀ ਸ਼ਾਮ, ਦੇਸ਼ ਭਗਤੀ, ਫਾਲੂਸ, ਖਿਡੌਣੇ, ਜ਼ਿੰਦਗੀ ਹੀ ਜ਼ਿੰਦਗੀ ਪਰਛਾਵੇਂ, ਮਿੱਟੀ ਦਾ ਦੀਵਾ, ਉੱਲੂ, ਕਿਸੇ ਨੂੰ ਕੀ, ਪੁਨਰ ਬੇਰੀ। ਪੁਨਰ ਬੇਰੀ ਨਹੀਂ ਹੋ ਸਕਦਾ ਮੇਰੇ ਖਿਆਲ 'ਚ ਸ਼ਾਇਦ। ਚਲੋ ਤੁਸੀਂ ਦੇਖ ਲੈਣਾ ਕਵਿਤਾਵਾਂ ਕਿਹੜੀਆਂ ਨੇ ਮਾਂ ਨਾਚ ਦੇ ਵਿੱਚ। ਕਈ ਵਾਰ ਇਸ ਕਾਵਿ ਸੰਗ੍ਰਹਿ ਦੇ ਵਿੱਚੋਂ ਪੁੱਛ ਲੈਂਦੇ ਨੇ ਕਿ ਇਹ ਕਿਸ ਕਾਵਿ ਸੰਗ੍ਰਹਿ ਵਿੱਚੋਂ ਬਾਬਾ ਬਲਵੰਤ ਦੀ ਕਵਿਤਾ ਹੈ, ਤਾਂ ਮਾਂ ਨਾਚ ਦੀ ਜਿਹੜੀ ਕਵਿਤਾਵਾਂ ਨੇ, ਇਸ ਤਰ੍ਹਾਂ ਸਾਰੀਆਂ ਕਵਿਤਾਵਾਂ ਤੁਸੀਂ ਦੇਖ ਲੈਣੀਆਂ ਨੇ। ਫਿਰ ਅੱਗੇ ਹੈ ਲਾਸਟ ਤੇ ਆਪਾਂ ਪੁਆਇੰਟ ਤੇ ਆ ਗਏ। ਇੱਕ ਅਮਰ ਗੀਤ ਸੀ ਜਿਹੜਾ ਕਿ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਨੇ ਕਵਿਤਾਵਾਂ? ਪਿੱਪਲ ਦੀਆਂ ਛਾਵਾਂ, ਵਣਜਾਰੇ, ਸਾਂਝ, ਫੁੱਲਣ ਰਾਣੀ, ਮੌਤ ਦਾ ਗੀਤ, ਮੋਤੀਏ, ਦੀਪਕ ਗੀਤ, ਸਰੋਵਰ, ਅਰਜ਼ੋਈ, ਕਲਪਨਾ, ਕਾਫਲਾ, ਅਧੂਰਾ ਗੀਤ, ਰੋਸ਼ਨੀ ਲਈ ਗਜ਼ਲ, ਤੇਰੇ ਗੀਤ ਪਰਦੇਸਾਂ ਵਿੱਚ, ਮੁਰਲੀ, ਆਪਣਾ ਗੀਤ, ਇਹ ਸਾਰੀਆਂ ਅਮਰ ਗੀਤ ਵਿੱਚ ਨੇ। ਫਿਰ ਆ ਗਿਆ ਜਵਾਲਾਮੁਖੀ ਵਿੱਚ ਦੇਸ ਸਜ਼ਾ ਤੇਰੀ ਕੌਣ ਸੁਣੇ, ਜਵਾਨੀ, ਤਰੱਕੀ, ਹਰਾਸੀ, ਨੌਕਰ, ਆਸ ਕਿਰਨ, ਆਸ ਕਿਰਨ, ਨਾਚੀ, ਤੇ ਰਾਲਫ ਫੌਕਸ ਦੀ ਧੂਮ ਕੇ ਭੂਮ ਕੇਤੂ, ਧੂਮ ਕੇਤੂ ਹੋ ਸਕਦਾ ਸ਼ਾਇਦ, ਉਸਤਾਦ, ਨੌਜਵਾਨ ਨੌਜਵਾਨ ਨੂੰ, ਫੈਸਲਾ, ਆਇਨਸਟਾਈਨ, ਅਨੋਖਾ ਖੁਦਾ, ਕਾਫਲਾ। ਤੇ ਸੁਗੰਧ ਸਮੀਰ ਦੀਆਂ ਨੇ ਕਿਨਾਰੇ ਕਿਨਾਰੇ, ਦੁਨੀਆ, ਨਵਾਂ ਨਵੀਂ ਆਸ, ਆਏ ਨਾ ਆਏ, ਉਸ ਦਾ ਹਾਰ, ਫੁੱਲ ਜੋ ਮੁਰਝਾ ਗਏ, ਲਾਲ ਕਿਲ੍ਹਾ, ਸਰਮਦ ਦੇ ਮਕਬਰੇ ਮਕਬਰੇ ਤੇ, ਇਸ ਤਰ੍ਹਾਂ ਦੇ ਉਹਨਾਂ ਦੀ ਕਵਿਤਾਵਾਂ ਨੇ। ਹੋਰ ਵੀ ਇਹਨਾਂ ਦੀ ਮਹੱਤਵਪੂਰਨ ਕਵਿਤਾਵਾਂ ਜਿਵੇਂ ਰਾਤ ਦੀ ਰਾਣੀ, ਆਜ਼ਾਦ, ਅਧੂਰਾ, ਅੱਜ ਹਵਾ ਵਗਦੀ ਰਹੀ, ਤੁਲਿਕਾ, ਬੰਦਰਗਾਹ, ਊਸ਼ਾ, ਊਠਾਂ ਵਾਲੇ, ਮੁਹੱਬਤ, ਜ਼ਿੰਦਗੀ ਇਹ ਪਰਾਇਆ ਧਨ, ਤੇਰਾ ਖਿਆਲ, ਇਹ ਸਾਰੀਆਂ ਬਾਵਾ ਬਲਵੰਤ ਦੀਆਂ ਰਚਨਾਵਾਂ ਨੇ। ਤਾਂ ਅੱਜ ਦੇ ਲਈ ਜਿੰਨਾ ਵੀ ਆਪਾਂ ਪੜ੍ਹਿਆ ਹੈ, ਇਹ ਤੁਹਾਡੇ ਲਈ ਸਫੀਸ਼ੀਐਂਟ ਹੋਏਗਾ, ਜਿਹੜਾ ਕਿ ਬਾਵਾ ਬਲਵੰਤ ਸੰਬੰਧੀ ਆਧੁਨਿਕ ਕਾਵਿ ਵਿੱਚੋਂ ਪੜ੍ਹਿਆ ਹੈ। Thanks for watching this video. Thank you.